ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਮੁਖਵਿੰਦਰ ਖੇਤੀ ਡਾਕਟਰ YouTube channel ਤੇ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਨਵੀਂ ਦੁਕਾਨ ਅਸੀਂ ਜਿਹੜੀ ਸ਼ੁਰੂ ਕੀਤੀ ਹੈ ਗੁਰੂ ਰਾਮਦਾਸ ਦੀ ਕਿਰਪਾ ਨਾਲ, ਗੁਰੂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ, Mirankot kheti store। ਇਹ ਮੀਰਾਂਕੋਟ ਪਿੰਡ 'ਚ ਸ਼ੁਰੂ ਕੀਤੀ ਹੈ ਜੀ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਭਰਾਵਾਂ ਦਾ, ਛੋਟੇ ਭਰਾਵਾਂ ਦਾ ਸਾਥ ਦਿਓ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਆ ਸਬਜ਼ੀਆਂ ਦੇ ਬੀਜ ਹੈ, ਗਾਜਰ, ਮੂਲੀ, ਸ਼ਲਗਮ, ਠੀਕ ਹੈ ਜੀ, ਇਹਨਾਂ ਦੇ ਬੀਜ ਵੀ ਤੁਹਾਨੂੰ ਅਵੇਲੇਬਲ ਹੋ ਜਾਣਗੇ। ਤੇ ਦਵਾਈਆਂ ਵੀ, ਸ਼ਟਾਲੇ ਦਾ ਬੀਜ ਵੀ ਤੁਹਾਨੂੰ ਅਵੇਲੇਬਲ ਹੋਏਗਾ, ਠੀਕ ਹੈ ਜੀ। ਤੇ ਇਹ ਜਿਹੜੀ ਪਾਇਰੋਸਮਿਥ ਆਪਣੀ ਦਵਾਈ ਆਉਂਦੀ ਆ ਸਮਿਥ ਐਂਡ ਸਮਿਥ ਕੈਮੀਕਲਸ ਦੀ, ਠੀਕ ਹੈ ਜੀ, ਇਹ ਤੁਸੀਂ ਕਣਕ ਬੀਜ ਕੇ ਮਗਰੇ ਸਪਰੇਅ ਕਰਨੀ ਹੁੰਦੀ ਆ 72 ਘੰਟੇ ਦੇ ਵਿੱਚ ਵਿੱਚ, ਉਹ ਵੀ ਤੁਹਾਨੂੰ ਅਵੇਲੇਬਲ ਹੋ ਜਾਏਗੀ। ਸੋ ਕਿਸਾਨ, ਹੋਰ ਵੀ ਦਵਾਈਆਂ ਜਿਹੜੀਆਂ ਹਜੇ ਸ਼ੁਰੂਆਤ ਕੀਤੀ ਹੋਈ ਆ, ਹੋਰ ਵੀ ਦਵਾਈਆਂ ਜਿਹੜੀਆਂ ਮਾਰਕੀਟ ਦੇ ਵਿੱਚ ਚੱਲਦੀਆਂ ਨੇ, ਉਹ ਵੀ ਦਵਾਈਆਂ ਤੁਹਾਨੂੰ ਪਰਚੇਜ਼ ਕਰਾ ਕੇ ਮਤਲਬ ਕਿ ਅਵੇਲੇਬਲ ਕਰਾਵਾਂਗੇ ਦੁਕਾਨ ਤੇ। Mirankot kheti store, ਪਿੰਡ ਮੀਰਾਂਕੋਟ ਕਲਾਂ, ਜ਼ਿਲ੍ਹਾ ਅੰਮ੍ਰਿਤਸਰ ਵਿਖੇ ਦੁਕਾਨ ਖੋਲ੍ਹੀ ਹੋਈ ਹੈ, ਠੀਕ ਹੈ ਜੀ। ਸੋ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਆਪਣੇ ਭਰਾਵਾਂ ਦਾ ਸਾਥ ਦਿਓ, ਠੀਕ ਹੈ ਜੀ। ਮੇਰਾ ਮੋਬਾਈਲ ਨੰਬਰ 8146926041, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਕੰਟੈਕਟ ਕਰੋ। ਤੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਇਹ ਦੁਕਾਨ ਖੋਲ੍ਹੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।